Hello everyone, welcome to my channel, ਜਿਸ ਦਾ ਨਾਮ ਹੈ Simran Punjabi. ਚੈਨਲ ਖਾਸ ਤੌਰ ਤੇ ਉਹਨਾਂ ਸਟੂਡੈਂਟ ਵਾਸਤੇ ਬਣਾਇਆ ਗਿਆ ਜੋ ਕਿ N T A U G C NET exam ਦੀ ਤਿਆਰੀ ਕਰ ਰਹੇ ਨੇ। ਇੱਥੇ ਆ ਕੇ ਤੁਸੀਂ ਆਪਣੇ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਜਿੰਨੇ ਵੀ ਟੌਪਿਕ ਹੈ ਤੁਹਾਡੇ ਐਗਜ਼ਾਮ ਦੇ ਨਾਲ ਰਿਲੇਟਡ, ਸਾਰੇ ਹੀ ਤੁਹਾਨੂੰ ਇੱਥੇ ਮਿਲ ਜਾਣਗੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਨਾਲ ਦੇ ਨਾਲ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਜੋ ਤੁਹਾਨੂੰ ਨੋਟੀਫਿਕੇਸ਼ਨ ਮਿਲਦੀ ਰਹੇ। ਇਸ ਤੋਂ ਇਲਾਵਾ ਲਾਈਕ ਜ਼ਰੂਰ ਕਰੋ, ਵੀਡੀਓਜ਼ ਨੂੰ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੇ ਲੱਗਦੇ ਪਏ ਨੇ। Telegram ਦੇ ਉੱਤੇ ਵੀ ਜਾ ਕੇ ਤੁਸੀਂ ਫੋਲੋ ਕਰ ਸਕਦੇ ਹੋ। ਬਹੁਤ ਸਾਰੇ ਜਿਹੜੇ ਸਟੂਡੈਂਟਸ ਨੇ, ਉਹਨਾਂ ਨੇ ਉੱਥੇ ਮੈਨੂੰ ਫੋਲੋ ਕੀਤਾ ਹੈ। ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ ਉਸ ਦਾ ਵੀ। ਇਸ ਤੋਂ ਇਲਾਵਾ ਅਗਰ ਕੋਈ ਵੀ ਟੌਪਿਕ ਸਮਝਣਾ ਹੋਵੇ, ਮੈਸੇਜ ਕਰ ਸਕਦੇ ਹੋ ਕਮੈਂਟ ਸੈਕਸ਼ਨ ਦੇ ਵਿੱਚ, ਜਾਂ ਫਿਰ ਈਮੇਲ ਆਈਡੀ ਵੀ ਨੀਚੇ ਦਿੱਤੀ ਹੋਈ ਹੈ, ਉੱਥੇ ਵੀ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ, ਜਾਂ ਫਿਰ ਜਿਹੜਾ ਹੈਗਾ ਤੁਸੀਂ ਮੈਨੂੰ ਮੇਰੇ Telegram ਦੇ ਉੱਤੇ ਵੀ ਜਾ ਕੇ ਮੈਸੇਜ ਕਰ ਸਕਦੇ ਹੋ। ਤੇ ਇਸ ਤੋਂ ਇਲਾਵਾ ਜਿਨ੍ਹਾਂ ਸਟੂਡੈਂਟਸ ਨੂੰ ਨਹੀਂ ਪਤਾ, ਉਹਨਾਂ ਨੂੰ ਮੈਂ ਦੱਸ ਦਿੰਦੀ ਹਾਂ ਕਿ ਤੁਹਾਡੇ ਜਿਹੜੇ ਫਾਰਮ ਹੈ ਉਹ ਆ ਚੁੱਕੇ ਨੇ। ਸੋ ਜਿਨ੍ਹਾਂ ਜਿਨ੍ਹਾਂ ਨੇ ਫਿਲ ਕਰਨੇ ਨੇ, ਕਰ ਸਕਦੇ ਹੋ। ਵੀਡੀਓ ਉਸ ਦੀ ਵੀ ਅਪਲੋਡ ਕਰਾਂਗੀ, ਨੈਕਸਟ ਵੀਡੀਓ ਉਸ ਦੀ ਹੋਏਗੀ, ਉਸ ਦੇ ਵਿੱਚ ਦੱਸ ਦਾਂਗੀ ਕਿਹੜੀਆਂ-ਕਿਹੜੀਆਂ ਚੀਜ਼ਾਂ ਤੁਹਾਡੇ ਵਾਸਤੇ ਜ਼ਰੂਰੀ ਹੈ ਤੇ ਕਿਸ ਤਰੀਕੇ ਨਾਲ ਤੁਸੀਂ ਐਗਜ਼ਾਮ ਜਿਹੜਾ ਹੈਗਾ ਹੈ ਉਸ ਦਾ ਜਿਹੜਾ ਫਾਰਮ ਫਿਲ ਕਰਨਾ ਹੈ, ਸਿਟੀਜ਼ ਵਗੈਰਾ। ਇਸ ਤੋਂ ਇਲਾਵਾ ਜਿਹੜੀ ਤਿੰਨ ਕੈਟਾਗਰੀਜ਼ ਦੇ ਵਿੱਚ ਜਿਵੇਂ ਐਗਜ਼ਾਮ ਹੋਣਾ ਹੈ, ਉਹਨਾਂ ਦੇ ਬਾਰੇ ਵੀ ਜ਼ਰੂਰ ਦੱਸਾਂਗੀ। ਸੋ ਜ਼ਰੂਰ ਉਸ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ। ਇਸ ਵੀਡੀਓ ਤੋਂ ਬਾਅਦ ਉਹ ਵਾਲੀ ਅਪਲੋਡ ਕਰਾਂਗੇ। ਬਟ ਹੁਣ ਜਿਹੜਾ ਹੈਗਾ ਅਸੀਂ ਜਿਹੜਾ ਸਾਡਾ ਟੌਪਿਕ ਹੈਗਾ ਅੱਜ ਦਾ, ਪੰਜਾਬ ਦਾ ਨਾਮਕਰਣ ਤੇ ਇਤਿਹਾਸ। ਬਹੁਤ ਵਾਰ ਤੁਸੀਂ ਇਹ ਟੌਪਿਕ ਬਹੁਤ ਜਗ੍ਹਾ ਦੇ ਉੱਤੇ ਪੜ੍ਹ ਚੁੱਕੇ ਹੋ, ਕੋਈ ਸ਼ੱਕ ਨਹੀਂ ਹੈਗਾ, ਬਟ ਕਈ ਚੀਜ਼ਾਂ ਜਿਹੜੀਆਂ ਹੈ ਉਹ ਇਸ ਦੇ ਵਿੱਚ ਅੱਜ ਮੈਂ ਥੋੜੀ ਜਿਹੀ ਪੜ੍ਹਾਵਾਂਗੀ, ਜੋ ਕਿ ਇੱਕ ਜਸਟ ਇੱਕ ਕਹਾਣੀ ਦੇ ਤੌਰ ਦੇ ਉੱਤੇ ਹੀ ਐਕਸਪਲੇਨ ਕਰਾਂਗੀ। ਜ਼ਿਆਦਾ ਫਾਰਮੈਲਿਟੀ ਨਹੀਂ ਹੈ ਕਿ ਇਸ ਦੇ ਵਿੱਚ ਪੜ੍ਹਨ ਵਾਲੀ, ਜਿਵੇਂ ਨਾਰਮਲ ਚੀਜ਼ਾਂ ਹੀ ਹੁੰਦੀਆਂ ਨੇ, ਕਿਵੇਂ ਆ ਕਿਵੇਂ ਨਹੀਂ। ਬਟ ਹਾਂ, ਥੋੜਾ ਜਿਹਾ ਉਸ ਤੋਂ ਹਟ ਕੇ ਜਿਹੜਾ ਹੈਗਾ ਹੈ ਅੱਜ ਅਸੀਂ ਪੜਾਂਗੇ। ਤੇ ਸ਼ੁਰੂਆਤ ਕਰਦੇ ਹਾਂ ਅੱਜ ਦੇ ਜਿਹੜੇ ਟੌਪਿਕ ਦੀ। ਓਕੇ, ਸੋ ਆਪਣੀ ਜਿਹੜੀ ਵੀਡੀਓ ਹੈ, ਜਿਹਨਾਂ ਜਿਨ੍ਹਾਂ ਨੂੰ ਅੱਛੀ ਲੱਗਦੀਆਂ ਨੇ ਤੇ ਪਲੀਜ਼ ਆਪਣੇ ਜਿਹੜੇ ਬਾਕੀ ਜਿਨ੍ਹਾਂ ਜਿਨ੍ਹਾਂ ਨੇ ਲਰਨ ਕਰਨਾ ਹੋਏਗਾ ਸਟੂਡੈਂਟਸ ਦੇ ਨਾਲ ਤੁਸੀਂ ਵੀ ਸ਼ੇਅਰ ਕਰਿਓ। ਤੇ ਅੱਜ ਅਸੀਂ ਸ਼ੁਰੂਆਤ ਕਰਦੇ ਹਾਂ ਨੈਕਸਟ ਟੌਪਿਕ ਦੀ। ਸੋ ਪੰਜਾਬ ਦਾ ਨਾਮਕਰਣ ਤੇ ਇਤਿਹਾਸ ਕਿਵੇਂ ਹੋਇਆ, ਇਸ ਦੇ ਬਾਰੇ ਪੜਾਂਗੇ। ਸੋ ਸਭ ਤੋਂ ਪਹਿਲਾਂ ਇਹਨਾਂ ਨੇ ਜਿਵੇਂ ਪੈਰਾ ਦਿੱਤਾ ਹੈ, ਅਸੀਂ ਇੱਥੋਂ ਸ਼ੁਰੂ ਕਰਾਂਗੇ ਕਿ ਪੰਜਾਬ ਦਾ ਸਭ ਤੋਂ ਜਿਹੜਾ ਪੁਰਾਣਾ ਨਾਮ ਕੀ ਹੈਗਾ ਸੀ? ਸਪਤ ਸਿੰਧੂ ਸੀ। ਤੇ ਜਿਸ ਦੇ ਬਾਰੇ ਜੇਕਰ ਅਸੀਂ ਦੇਖਿਆ ਜਾਵੇ ਤਾਂ ਆਰੀਆ ਦੇ ਸਭ ਤੋਂ ਜਿਹੜੇ ਪ੍ਰਾਚੀਨ ਗ੍ਰੰਥ ਰਿਗਵੇਦ ਤੋਂ ਸਾਨੂੰ ਇਹ ਜਾਣਕਾਰੀ ਮਿਲ ਜਾਂਦੀ ਹੈ। ਸਪਤ ਸਿੰਧੂ ਤੋਂ ਭਾਵ ਸੀ ਸੱਤ ਦਰਿਆਵਾਂ ਦੀ ਧਰਤੀ, ਜਿਹੜਾ ਸਭ ਨੂੰ ਪਤਾ ਹੈ। ਤੇ ਰਿਗਵੇਦ ਵਿੱਚ ਇਹਦੇ ਇਹ ਜਿਹੜੇ ਸੱਤ ਹੈਗੇ ਸੀ, ਇੱਥੇ ਸੱਤਾਂ ਹੈ, ਸੱਤਾਂ ਦਰਿਆਵਾਂ ਯਾਨੀ ਕਿ ਸਿੰਧ, ਜਿਹਲਮ, ਚਨਾ, ਰਾਵੀ, ਸਤਲੁਜ, ਬਿਆਸ ਤੇ ਸਰਸਵਤੀ, ਇਸ ਦਾ ਜ਼ਿਕਰ ਜਿਹੜਾ ਹੈ ਉਹ ਬਾਰ-ਬਾਰ ਕੀਤਾ ਗਿਆ ਹੈ। ਈਰਾਨੀ ਜਿਹੜੇ ਸੀ ਨਾ, ਉਹਨਾਂ ਨੇ ਕੀ ਕੀਤਾ ਸੀ? ਸਪਤ ਸਿੰਧੂ ਲਈ ਇੱਕ ਸ਼ਬਦ ਜਿਸ ਨੂੰ ਅਸੀਂ ਹਫਤ ਹਿੰਦੂ ਜਿਹੜਾ ਹੈਗਾ ਹੈ ਉਹ ਸ਼ਬਦ ਵਰਤਿਆ ਸੀ। ਆਬਵੀਅਸਲੀ ਕਿਉਂ? ਕਿਉਂਕਿ ਅਸੀਂ ਬਾਅਦ ਦੇ ਵਿੱਚ ਵੀ ਪੜ੍ਹਿਆ ਹੈ ਕਿ ਸੱਸਾ ਤੇ ਹਾਹਾ ਧੁਨੀ ਜਿਹੜਾ ਹੈ ਨਾ, ਉਸਦਾ ਬੜਾ ਮਿਕਸਚਰ ਮਿਲਦਾ ਸੀ। ਸੋ ਸੱਸੇ ਨੂੰ ਹਾਹੇ ਧੁਨੀ ਦੇ ਵਿੱਚ ਉਹ ਉਚਾਰਦੇ ਸੀ, ਇਸ ਕਰਕੇ ਉਹਨਾਂ ਨੇ ਸੱਸੇ ਦੀ ਜਗ੍ਹਾ ਹਾਹਾ ਧੁਨੀ ਜਿਹੜੀ ਹੈ ਉਹ ਕੀਤਾ ਸੀ। ਵੇਦ ਜਿਹੜੇ ਸੀ ਸਾਡੇ ਪੁਰਾਣੇ, ਉਸ ਦੇ ਵਿੱਚ ਕੀ ਹੈਗਾ ਸੀ? ਸਪਤ ਸਿੰਧੂ ਦੀ ਔਲਾਦ ਜਿਹੜੀ ਹੈ ਉਹਨੂੰ ਭਾਰਤ ਜਿਹੜਾ ਹੈਗਾ ਹੈ ਕਿਹਾ ਗਿਆ ਹੈ, ਤੇ ਜੋ ਕਿ ਪਿੱਛੇ ਜਾ ਕੇ ਅਸੀਂ ਇਸੇ ਨਾਮ ਤੋਂ ਹੀ ਆਪਣੇ ਦੇਸ਼ ਨੂੰ ਜਿਹੜਾ ਹੈਗਾ ਵਾ ਬੁਲਾਉਣਾ ਸ਼ੁਰੂ ਕਰ ਦਿੱਤਾ ਸੀ। ਯੂਨਾਨੀ ਜਿਹੜੇ ਸੀ ਉਹਨਾਂ ਨੇ ਕੀ ਕੀਤਾ ਸੀ? ਸਿੰਧ ਨਦੀ ਜਿਹੜੀ ਸੀ ਨਾ, ਉਹਨੂੰ ਉਹਨਾਂ ਨੇ ਇੰਦੋਸ ਜਾਂ ਜਿਹਨੂੰ ਇੰਡਸ ਜਿਸ ਅਸੀਂ ਕਹਿੰਦੇ ਹਾਂ, ਤੇ ਇਹਨਾਂ ਦੇ ਜਿਹੜੇ ਵਸਨੀਕ ਸੀ ਉਹਨਾਂ ਨੂੰ ਇੰਡੋਈ ਜਿਹੜਾ ਹੈਗਾ ਸੀ ਉਹ ਕਿਹਾ ਜਾਂਦਾ ਸੀ। ਸੋ ਇੱਥੋਂ ਹੀ ਬਾਅਦ ਦੇ ਵਿੱਚ ਇੰਡੀਆ ਨਾਮ ਜਿਹੜਾ ਸੀ ਉਹ ਬਣਿਆ। ਤੇ ਸਪਤ ਸਿੰਧੂ ਤੋਂ ਪਿੱਛੋਂ ਇਹ ਜਿਹੜਾ ਹੈਗਾ ਸੀ ਭੂਖੰਡ ਜਾਂ ਇਹ ਧਰਤੀ ਜਿਹੜੀ ਸੀ, ਇਹਨੂੰ ਕੀ ਹੈਗਾ ਸੀ? ਵਹੀਕ ਦੇਸ਼ ਜਿਹੜਾ ਸੀ, ਟੱਕ ਦੇਸ਼, ਮਦਰ ਦੇਸ਼ ਜਾਂ ਪੰਚਨੰਦ ਵੀ ਕਿਹਾ ਜਾਂਦਾ ਸੀ। ਤੇ ਜੇਕਰ ਹੁਣ ਇਹ ਜਿਹੜਾ ਕੁਐਸਚਨ ਹੈ ਨਾ, ਤੁਹਾਡੇ ਜਿਹੜੇ ਇੱਕ ਤਾਂ net ਦੇ ਐਗਜ਼ਾਮ ਜਿਹੜਾ ਤੁਸੀਂ ਦਿੰਦੇ ਹੋ, ਉਸ ਤੋਂ ਪਹਿਲਾਂ ਜਿਹੜਾ ਤੁਸੀਂ ਮਿਡਲ ਜਿਹੜੇ ਗਿਆ ਉੱਥੋਂ mastercadre ਦਾ ਜਿਹੜਾ ਐਗਜ਼ਾਮ ਦਿੰਦੇ ਹੋ ਨਾ, ਉੱਥੇ ਇਹ ਵਾਲਾ ਕੁਐਸਚਨ ਬੜੇ ਈਜ਼ੀ ਪੁੱਛੇ ਜਾਂਦੇ ਨੇ। ਸੋ ਇਹਨਾਂ ਤੋਂ ਤੁਸੀਂ ਇੱਕ ਥੋੜ੍ਹੀ ਬਹੁਤੀ ਜਾਣਕਾਰੀ ਲੈ ਕੇ ਦੇਖ ਸਕਦੇ ਹੋ ਕਿ ਸਪਤ ਸਿੰਧੂ ਤੋਂ ਪਿੱਛੋਂ ਜਿਹੜਾ ਹੈਗਾ ਸੀ ਇਸ ਨੂੰ ਅਸੀਂ ਵਹੀਕ ਦੇਸ਼, ਟੱਕ ਦੇਸ਼, ਮਦਰ ਦੇਸ਼, ਪੰਚਨੰਦ ਜਿਹੜਾ ਹੈਗਾ ਸੀ, ਇਹਨਾਂ ਨਾਵਾਂ ਦੇ ਨਾਲ ਵੀ ਕੀ ਹੈਗਾ ਸੀ ਇਹਨਾਂ ਨੂੰ ਬੁਲਾਉਂਦੇ ਸੀ। ਠੀਕ ਹੈ। ਉਸ ਤੋਂ ਬਾਅਦ ਨੈਕਸਟ ਜਿਹੜਾ ਹੈਗਾ ਹੈ ਇਸ ਦੇ ਵਿੱਚ, ਜਿਵੇਂ ਮੈਂ ਕਿਹਾ ਸੀ ਕਿ ਸ਼ਾਰਟ ਦੇ ਵਿੱਚ ਥੋੜ੍ਹਾ ਥੋੜ੍ਹਾ ਹੀ, ਜ਼ਿਆਦਾ ਨਹੀਂ ਪੜ੍ਹਾਵਾਂਗੀ। ਹੁਣ ਇਸ ਤੋਂ ਬਾਅਦ ਦੇਖੋ ਸਾਡੇ ਕੋਲ ਮੇਨ, ਅਸੀਂ ਜਦੋਂ ਅਸੀਂ ਭਾਸ਼ਾ ਦੇ ਬਾਰੇ ਵੀ ਪੜ੍ਹਦੇ ਹਾਂ ਨਾ, ਅਸੀਂ ਆਰੀਆ ਤੋਂ ਸ਼ੁਰੂਆਤ ਕਰਦੇ ਹਾਂ। ਤਾਂ ਆਬਵੀਅਸਲੀ ਮੁੱਢਲੇ ਦੇ ਵਿੱਚ ਕੀ ਹੈਗਾ ਸੀ? ਸਭ ਤੋਂ ਪਹਿਲਾਂ ਸਾਡੇ ਕੋਲ ਆਰੀਆ ਕਬੀਲੇ ਹੀ ਮਿਲਦੇ ਸੀ। ਤੇ ਇਹ ਕੀ ਜਦੋਂ ਇੱਧਰ ਆਏ, ਇਹ ਅਲੱਗ-ਅਲੱਗ ਜਗ੍ਹਾ ਦੇ ਉੱਤੇ ਵਸ ਗਏ। ਇਹਨਾਂ ਦੇ ਟਿਕਾਣੇ, ਜਾਤੀ ਤੇ ਗੋਤ ਜਿਹੜੇ ਸੀ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਸੀ ਇੱਥੇ ਜੁੜ ਗਏ ਸੀ। ਤੇ ਬਾਅਦ ਦੇ ਵਿੱਚ ਮਦਰ ਜਿਹੜੀ ਹੈਗੀ ਸੀ, ਜਿਵੇਂ ਇਹਨਾਂ ਦੇ ਨਾਲ ਜਦੋਂ ਜੁੜੇ, ਮਦਰ ਦੇਸ਼ ਜਿਹੜਾ ਹੈਗਾ ਸੀ ਉਹ ਇੱਕ ਆਰੀਆ ਦੀ ਗੋਤ ਵੀ ਸੀ, ਨਾਲ ਦੇ ਨਾਲ ਉੱਥੋਂ ਦੇ ਇੱਕ ਰਾਜੇ ਦੇ ਪੁੱਤਰ ਦਾ ਨਾਮ ਵੀ ਸੀ। ਇਸੇ ਤਰ੍ਹਾਂ ਜਿਹੜੇ ਟੱਕ ਹੈਗੇ ਸੀ, ਟੱਕ ਕੀ ਹੈਗੀ ਸੀ? ਇੱਕ ਜਾਤੀ ਸੀ। ਠੀਕ ਹੈ, ਇਹ ਵੀ ਤੁਸੀਂ ਬੜੀ ਵਾਰੀ ਨਾਮ ਪੜ੍ਹਿਆ ਹੈਗਾ ਸੀ। ਤੇ ਵਹੀਕ ਜਿਹੜਾ ਇਸ ਦੇ ਵਿੱਚ ਸਾਨੂੰ ਮਿਲਦਾ ਹੈਗਾ ਹੈ ਨਾ, ਇਸ ਦਾ ਮਤਲਬ ਹੁੰਦਾ ਹੈ ਬਾਹਰਲਾ ਜਾਂ ਬੇਗਾਨਾ। ਸੋ ਵਹੀਕ ਦੇਸ਼ ਇਸ ਦੇ ਵਿੱਚ ਇਸ ਨੂੰ ਕਹਿ ਦਿੱਤਾ ਗਿਆ। ਤੇ ਇਹ ਵਹੀਕ ਦੇਸ਼ ਸ਼ਾਇਦ ਤਾਂ ਇਸਦਾ ਨਾਮ ਪਿਆ ਸੀ ਕਿਉਂਕਿ ਇੱਥੇ ਰਹਿਣ ਵਾਲੇ ਜਿਹੜੇ ਸੀ ਸ਼ਾਇਦ ਬਾਹਰੋਂ ਆਏ ਹੋਣਗੇ, ਇਸ ਕਰਕੇ ਉਹਨਾਂ ਦਾ ਆਧਾਰ ਦੇ ਉੱਤੇ ਇਹ ਜਿਹੜਾ ਨਾਮ ਸੀ ਉਹ ਰੱਖਿਆ ਗਿਆ ਸੀ। ਸੋ ਕਹਿੰਦੇ ਸਾਰੇ ਜਿਹੜੇ ਨਾਮ ਸੀ ਨਾ, ਇਹਨਾਂ ਦੇ ਵਿੱਚੋਂ ਜਿਹੜਾ ਹੈਗਾ ਸੀ ਨਾ ਸਪਤ ਸਿੰਧੂ, ਉਹਨਾਂ ਦੇ ਵਿੱਚੋਂ ਦੋ ਦਰਿਆ ਜਿਹੜੇ ਹੈਗੇ ਸੀ ਸਿੰਧ ਤੇ ਸਰਸਵਤੀ, ਜਿਹੜੇ ਸਾਡੇ ਮਿਲਦੇ ਸੀ ਸਿੰਧ ਤੇ ਸਰਸਵਤੀ, ਇਹਨਾਂ ਨੂੰ ਕੱਟ ਦਿੱਤਾ ਗਿਆ। ਠੀਕ ਹੈ, ਤੇ ਸਾਡੇ ਕੋਲ ਕੀ ਹੈਗਾ ਸੀ? ਪੰਜ ਦਰਿਆਵਾਂ ਦੀ ਧਰਤੀ ਜਿਹੜੀ ਹੈਗੀ ਸੀ ਉਹ ਰਹਿ ਗਈ, ਤੇ ਜਿਸ ਨੂੰ ਅਸੀਂ ਨਾਮ ਦਿੱਤਾ ਸੀ ਪੰਚਨੰਦ। ਠੀਕ ਹੈ, ਇੰਨਾ ਕਲੀਅਰ ਹੋ ਗਿਆ।
ਹੁਣ ਦੇਖੋ, ਸਾਡੇ ਕੋਲ ਅੱਗੇ ਆ ਜਾਂਦਾ ਹੈਗਾ ਵਾ ਪੰਜਾਬ ਦਾ ਨਾਮ, ਜਿਹਨੂੰ ਅਸੀਂ ਪੰਜ ਨੰਦ ਦਾ ਕਹਿੰਦੇ ਆ ਨਾ ਨਾਮ। ਸੋ ਇਹ ਫਾਰਸੀ ਤਰਜਮਾ ਹੈਗਾ ਹੈ। ਅਰਬੀ ਫਾਰਸੀ ਦੇ ਵਿੱਚ ਕੀ ਹੈਗਾ ਸੀ, ਆਬ ਨੂੰ ਪਾਣੀ ਕਹਿੰਦੇ ਸੀ, ਇਸ ਲਈ ਭੂਗੋਲਿਕ ਦ੍ਰਿਸ਼ਟੀ ਤੋਂ ਅਸੀਂ ਪੰਜਾਬ ਨੂੰ ਕੀ ਕਹਿਣਾ ਸ਼ੁਰੂ ਕਰ ਦਿੱਤਾ, ਪੰਜ ਆਬ ਮੀਨਸ ਪੰਜ ਦਰਿਆਵਾਂ ਦੀ ਧਰਤੀ। ਤੇ ਇਹ ਉਸ ਟੁਕੜੇ ਦਾ ਨਾਮ, ਉਸ ਜਗ੍ਹਾ ਦਾ ਨਾਮ ਹੈਗਾ ਏ ਜੋ ਹੁਣ ਅਜੋਕੇ ਭਾਰਤ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਨਾਰਦਰਨ ਸਾਈਡ ਜਿਹਨੂੰ ਅਸੀਂ ਕਹਿ ਦਿੱਤਾ ਜਾਂਦਾ ਹੈਗਾ, ਮਤਲਬ ਉੱਤਰ ਪੱਛਮ ਦੇ ਵਿੱਚ ਜਿਹੜਾ ਹੈਗਾ ਇਹ ਸਥਿਤ ਹੈਗਾ ਸੀ। ਤੇ ਪੰਜਾਬ ਦਾ ਜਿਹੜਾ ਇਹ ਨਾਮ ਸੀ ਨਾ, ਉਹ ਮੁਗਲ ਕਾਲ ਵੇਲੇ ਜ਼ਿਆਦਾ ਜਿਹੜਾ ਸੀ ਉੱਥੋਂ ਇਹ ਪ੍ਰਚਲਿਤ ਹੋਇਆ ਸੀ। ਇਹ ਜਿਹੜਾ ਪੰਜਾਬ ਨਾਮ ਸੀ ਇਹ ਉਦੋਂ ਜਿਹੜਾ ਹੈਗਾ ਸੀ ਇਹ ਪਿਆ ਤੇ ਅੱਗੇ ਹੁਣ ਅਸੀਂ ਇਸੇ ਤੋਂ ਹੀ ਇਹਨੂੰ ਅੱਗੇ ਜਿਹੜਾ ਵਧਾ ਰਹੇ ਹਾਂ, ਠੀਕ ਹੈ। ਹੁਣ ਅੱਗੇ ਹੈਗਾ ਇਹ ਸਾਡੇ ਕੋਲ, ਜਿਉਂ-ਜਿਉਂ ਦੇਖੋ ਟਾਈਮ ਅੱਗੇ ਚੇਂਜ ਹੁੰਦਾ ਗਿਆ ਤਾਂ ਸਾਡੇ ਕੋਲ ਜਿਵੇਂ ਪ੍ਰਾਚੀਨ ਕਾਲ ਆਇਆ, ਮੱਧ ਕਾਲ ਆਇਆ, ਸੋ ਹੌਲੀ ਹੌਲੀ ਇਸ ਖਿੱਤੇ ਦਾ ਨਾਮ ਵੀ ਬਦਲਦਾ ਗਿਆ। ਮਤਲਬ ਇਹ ਚੀਜ਼ ਜਿਹੜੀ ਸੀ ਨਾ, ਇਹ ਜਗ੍ਹਾ, ਇਸ ਦਾ ਨਾਮ ਵੀ ਚੇਂਜ ਜਿਹੜਾ ਹੁੰਦਾ ਗਿਆ ਤੇ ਕਈ ਨਾਮ ਸਾਨੂੰ ਜਿਹੜੇ ਹੈਗੇ ਸੀ ਮਿਲਦੇ ਗਏ। ਪਹਿਲਾਂ ਜਿਵੇਂ ਸਪਤ ਸਿੰਧੂ ਸੀ ਤੇ ਇੱਥੋਂ ਦੀ ਜਿਹੜੀ ਬੋਲੀ ਸੀ ਉਹਨੂੰ ਸਪਤ ਸਿੰਧਵੀ ਕਿਹਾ ਜਾਂਦਾ ਸੀ। ਯਾਦ ਰੱਖਿਓ, ਜਦੋਂ ਸਪਤ ਸਿੰਧੂ ਨਾਮ ਪਿਆ ਸੀ ਨਾ, ਉਦੋਂ ਹੀ ਇਸ ਦੀ ਜਿਹੜੀ ਹੈਗੀ ਸੀ ਅਹ ਕਹਿ ਸਕਦੇ ਹੋ ਤੁਸੀਂ ਨਾਮ ਇਸ ਦਾ ਜਿਹੜਾ ਪਿਆ ਹੈਗਾ ਸੀ ਭਾਸ਼ਾ ਦਾ ਸਪਤ ਸਿੰਧਵੀ ਕਿਹਾ ਸੀ। ਇੱਕ ਮਿੰਟ, ਐਕਚੁਅਲੀ ਨਾ ਨੋਟੀਫਿਕੇਸ਼ਨ ਜਦੋਂ ਆਉਂਦੇ ਆ ਨਾ ਉਦੋਂ ਪ੍ਰੋਬਲਮ ਹੁੰਦੀ ਆ, ਟੂਟੂ ਉੱਥੋਂ ਹੀ ਆ ਰਿਹਾ ਸੀ। ਅੱਗੇ ਹੁਣ ਦੇਖੋ, ਬਾਅਦ ਦੇ ਵਿੱਚ ਫਿਰ ਵਹੀਕ ਆਏ, ਜਿਵੇਂ ਉਹਨਾਂ ਕਿਹਾ ਨਾ ਹੌਲੀ ਹੌਲੀ ਅੱਗੇ ਜਦੋਂ ਆਉਂਦੇ ਗਏ ਤੇ ਨਾਮ ਚੇਂਜ ਹੁੰਦਾ ਗਿਆ ਇਸ ਜਗ੍ਹਾ ਦਾ। ਪਹਿਲਾਂ ਸਪਤ ਸਿੰਧੂ ਸੀ, ਜਦੋਂ ਵਹੀਕ ਆਏ ਤਾਂ ਉਹਨਾਂ ਨੇ ਇੱਥੋਂ ਦੀ ਬੋਲੀ ਵਹੀਕੀ ਜਿਹੜੀ ਰੱਖ ਦਿੱਤੀ। ਫਿਰ ਜਦੋਂ ਟੱਕ ਆਇਆ ਸੀ ਉਹਨਾਂ ਨੇ ਟੱਕੀ ਤੇ ਜਾਂ ਮਦਰ ਭਾਸ਼ਾ, ਇਹ ਜਿਹੜੇ ਹੈਗੇ ਸੀ ਸਾਨੂੰ ਚੀਜ਼ਾਂ ਮਿਲਦੀਆਂ ਗਈਆਂ। ਤੇ ਇਹ ਜਿਹੜੇ ਸਾਨੂੰ ਉਦੋਂ ਪਤਾ ਲੱਗੇ ਜਦੋਂ ਸਾਨੂੰ ਇੱਥੋਂ ਪੁਰਾਣੀਆਂ ਚੀਜ਼ਾਂ ਖੋਜਾਂ ਜਿਹੜੀਆਂ ਕੀਤੀਆਂ ਗਈਆਂ, ਉੱਥੋਂ ਇਹ ਨਿਕਲ ਕੇ ਸਾਨੂੰ ਜਿਹੜਾ ਸਾਹਮਣੇ ਮਿਲਦਾ ਹੈਗਾ ਵਾ। ਤੇ ਬਾਅਦ ਦੇ ਵਿੱਚ ਜਿਵੇਂ ਅੱਗੇ ਟਾਈਮ ਚੇਂਜ ਹੁੰਦਾ ਗਿਆ ਤੇ ਪੰਜਾਬ ਦਾ ਜਦੋਂ ਆਇਆ ਤੇ ਇੱਥੋਂ ਦੀ ਬੋਲੀ ਜਿਹੜੀ ਸੀ ਉਹ ਪੰਜਾਬੀ ਜਿਹੜੀ ਹੈਗੀ ਸੀ ਰੱਖੀ ਗਈ। ਹੁਣ ਅਸੀਂ ਇੱਥੇ ਦੇਖ ਦਿੰਦੇ ਹਾਂ ਪੰਜਾਬ ਦਾ ਇਤਿਹਾਸ ਜਿਹੜਾ ਸੀ ਉਹ ਲੇਖਕਾਂ ਦੇ ਦੁਆਰਾ। ਹੁਣ ਦੇਖੋ, ਪੰਜਾਬ ਦਾ ਜਿਹੜਾ ਇਤਿਹਾਸ ਹੈ ਨਾ, ਵੱਖ-ਵੱਖ ਲੇਖਕਾਂ ਜਿਹੜੇ ਹੈਗੇ ਸੀ ਇਸ ਦੇ ਵਿੱਚ ਸਾਨੂੰ ਮਿਲਦੇ ਕਿ ਨੇ ਸੁਹਿੰਦਰ ਸਿੰਘ ਵਣਜਾਰਾ ਬੇਦੀ, ਗੁਰਬਖਸ਼ ਸਿੰਘ ਤੇ ਨਾਲ ਦੇ ਨਾਲ ਰਵਿੰਦਰ ਰਵੀ। ਇਹਨਾਂ ਦੀਆਂ ਨਾ ਆਪਣੀ ਆਪਣੀ ਥਿਊਰੀਜ਼ ਹੈਗੀਆਂ ਨੇ, ਆਪਣੇ ਆਪਣੇ ਤਰੀਕੇ ਦੇ ਨਾਲ ਇਹਨਾਂ ਨੇ ਸਾਨੂੰ ਦੱਸਿਆ ਹੈ। ਬਟ ਇਹ ਮੈਂ ਤਾਂ ਲਿਖਿਆ ਕਿਉਂਕਿ ਇਹਨਾਂ ਨੇ ਨਾ ਕੁਝ ਵਰਡ ਜਿਹੜੇ ਇਸ ਦੇ ਵਿੱਚ ਯੂਜ਼ ਕੀਤੇ ਨੇ ਜੋ ਕਿਤੇ ਹੋਰ ਅਸੀਂ ਸ਼ਾਇਦ ਨਹੀਂ ਪੜ੍ਹੇ ਹੋਏ, ਤਾਂ ਕਰਕੇ ਮੈਂ ਇੱਥੇ ਪੜ੍ਹਾ ਰਹੀ ਹਾਂ ਇਹਨਾਂ ਦੇ ਬਾਰੇ। ਸੋ ਸਭ ਤੋਂ ਪਹਿਲਾਂ ਅਸੀਂ ਸੁਹਿੰਦਰ ਸਿੰਘ ਵਣਜਾਰਾ ਬੇਦੀ ਦੇ ਬਾਰੇ ਪੜ੍ਹਦੇ ਹਾਂ। ਉਹਨਾਂ ਨੇ ਕੀ ਕਿਹਾ ਹੈਗਾ ਵਾ ਕਿ ਪੰਜਾਬੀ ਸੱਭਿਆਚਾਰ ਦਾ ਜਿਹੜਾ ਮੁੱਢ ਸੀ ਨਾ ਉਹ ਵੈਦਿਕ ਤੇ ਪੂਰਵ ਵੈਦਿਕ ਜਦੋਂ ਟਾਈਮ ਸੀ ਨਾ ਉਦੋਂ ਤੋਂ ਹੀ ਇਸ ਦੀ ਜਿਹੜੀ ਸ਼ੁਰੂਆਤ ਹੋ ਚੁੱਕੀ ਸੀ। ਤੇ ਜਦੋਂ ਇਹ ਫੈਲਿਆ ਸੀ ਇੱਥੇ ਵੈਦਿਕ ਤੇ ਪੂਰਵ ਵੈਦਿਕ ਟਾਈਮ ਸੀ ਨਾ, ਉਦੋਂ ਤੋਂ ਇਹ ਪੰਜਾਬ ਵੀ ਸੱਭਿਆਚਾਰ ਹੋਣ ਦੇ ਵਿੱਚ ਆ ਗਿਆ। ਉਹਨਾਂ ਨੇ ਪੰਜਾਬੀ ਸੱਭਿਆਚਾਰ ਦੀ ਗੱਲ ਕੀਤੀ ਹੈ।
ਕਿ ਸਾਡੇ ਕੋਲ ਉਦੋਂ ਹੀ ਇਹ ਜਿਹੜਾ ਹੈਗਾ ਸੀ ਸਟਾਰਟ ਇਸ ਦੀ ਹੋ ਚੁੱਕੇ ਸੀ। ਉਹਨਾਂ ਨੇ ਕੀ ਕਿਹਾ ਹੈਗਾ ਸੀ ਕਿ ਭਾਸ਼ਾ ਦੇ ਆਧਾਰ ਤੇ ਅਗਰ ਦੇਖਿਆ ਜਾਵੇ ਨਾ ਤਾਂ ਇਹਨੂੰ ਕੈਕਲੇ ਦੇਸ਼ ਕਿਹਾ ਜਾਂਦਾ ਸੀ। ਰਮਾਇਣ ਜਿਹੜਾ ਹੈਗਾ ਸੀ ਉਹਨਾਂ ਦੇ ਆਧਾਰ ਦੇ ਵਿੱਚ ਦੇਖਿਆ ਜਾਵੇ ਤੇ ਉਸ ਸਮੇਂ ਇਸ ਨੂੰ ਕੈਕਲੇ ਜਿਹੜਾ ਦੇਸ਼ ਸੀ ਨਾ ਉਹ ਕਿਹਾ ਗਿਆ ਸੀ। ਬਾਅਦ ਦੇ ਵਿੱਚ ਜਿਹੜਾ ਹੈਗਾ ਸੀ ਹੌਲੀ ਹੌਲੀ ਟਾਈਮ ਜਦੋਂ ਚੇਂਜ ਹੁੰਦਾ ਗਿਆ, ਅਲੱਗ-ਅਲੱਗ ਜਿਹੜੇ ਲੋਕੀ ਆਉਂਦੇ ਗਏ, ਇੱਥੇ ਨਿਵਾਸ ਕਰਦੇ ਗਏ, ਉਹਨਾਂ ਨੇ ਕੀ ਹੈਗਾ ਸੀ ਇਸ ਦਾ ਨਾਮ ਜਿਹੜਾ ਹੈਗਾ ਸੀ ਇਹ ਚੇਂਜ ਕਰਕੇ ਰੱਖ ਦਿੱਤਾ। ਸੋ ਇਹ ਹੈਗਾ ਸੀ ਇਹਨਾਂ ਦੀ ਧਾਰਨਾ। ਨੈਕਸਟ ਸਾਨੂੰ ਮਿਲਦੇ ਹੈਗੇ ਨੇ ਗੁਰਬਖਸ਼ ਸਿੰਘ, ਠੀਕ ਹੈ। ਸੋ ਗੁਰਬਖਸ਼ ਸਿੰਘ ਜਿਹੜੇ ਹੈਗੇ ਸੀ ਉਹਨਾਂ ਨੇ ਇਸ ਦੇ ਬਾਰੇ ਕੀ ਕਿਹਾ ਹੈਗਾ ਏ ਕਿ ਪੰਜਾਬੀ ਸੱਭਿਆਚਾਰ ਦਾ ਜਿਹੜਾ ਮੁੱਢ ਹੈ ਉਹ ਕੀ ਹੈਗਾ ਸੀ ਪੰਜਾਬ ਸੱਭਿਆਚਾਰ ਦੇ ਨਾਮਕਰਣ ਤਾਂ ਜਾਂ ਫਿਰ ਅੱਗੋਂ ਕਿਹਾ ਜਾਵੇ ਭੂਗੋਲਿਕ ਖਿੱਤੇ ਨੂੰ ਇੱਕ ਸਮੱਸਿਆ ਵਜੋਂ ਕਹਿੰਦੇ ਪੇਸ਼ ਕਰਨਾ ਅਜੀਬ ਹੋਵੇਗਾ। ਉਹਨਾਂ ਨੇ ਨਾ ਵੱਖ-ਵੱਖ ਲੋਕਾਂ ਦੀ ਇੱਥੇ ਗੱਲ ਕੀਤੀ ਹੈ ਕਿ ਇਹਨਾਂ ਨੂੰ ਜਿਹੜੀ ਇੱਕ ਸਮੱਸਿਆ ਵਜੋਂ ਗ੍ਰਹਿਣ ਕਰਦੇ ਆ ਨਾ, ਉਹ ਕਹਿੰਦੇ ਇੱਥੇ ਕੀ ਹੈਗਾ ਵਾ ਅਜੀਬ ਲੱਗਦਾ ਹੈਗਾ ਵਾ। ਉਹਨਾਂ ਨੇ ਕਿਹਾ ਸੀ ਕਿ ਸਭ ਤੋਂ ਪਹਿਲਾਂ ਸਾਨੂੰ ਪਤਾ ਹੀ ਹੈ ਕਿ ਪੰਚਨੰਦ ਜਿਹੜਾ ਹੈਗਾ ਸੀ ਇਹ ਸਾਨੂੰ ਵਰਡ ਮਿਲਿਆ ਹੈਗਾ ਸੀ ਤੇ ਇਹ ਪੰਚਨੰਦ ਜਿਹੜਾ ਵਰਡ ਸੀ ਨਾ ਇਹ ਪੰਜਾਬ ਦਾ ਹੀ ਇੱਕ ਪਰਿਆਇ ਜਿਹੜਾ ਵਰਡ ਹੈਗਾ ਸੀ ਉਹ ਮੰਨਿਆ ਜਾਂਦਾ ਸੀ। ਇਸੇ ਖਿੱਤੇ ਲਈ ਇਹ ਜਿਹੜਾ ਵਰਡ ਸੀ ਪੰਜਾਬ ਵਾਸਤੇ ਪੰਚਨੰਦ ਉਦੋਂ ਵਰਤਿਆ ਜਾਂਦਾ ਸੀ ਤੇ ਇੱਥੇ ਹੀ ਸਪਤ ਸਿੰਧੂ ਵੀ ਵਰਡ ਜਿਹੜਾ ਹੈਗਾ ਸੀ ਉਹ ਵਰਤਿਆ ਜਾਂਦਾ ਸੀ, ਠੀਕ ਹੈ। ਹੁਣ ਹੌਲੀ ਹੌਲੀ ਜਿਹੜਾ ਇਹ ਚੇਂਜ ਹੁੰਦਾ ਗਿਆ ਤੇ ਬਾਅਦ ਦੇ ਵਿੱਚ ਇਹ ਅੱਗੋਂ ਨਿਸ਼ਚੇ ਹੀ ਜਿਹੜਾ ਹੁਣ ਅੱਜ ਅਸੀਂ ਪੰਜਾਬੀ ਸੱਭਿਆਚਾਰ ਦਾ ਰੂਪ ਦੇਖਦੇ ਹਾਂ, ਇਹ ਇੱਥੋਂ ਹੀ ਜਿਹੜਾ ਹੈਗਾ ਸੀ ਉਹ ਬਦਲ ਕੇ ਆਇਆ ਸੀ। ਹੁਣ ਇੱਥੇ ਉਹਨਾਂ ਨੇ ਗੱਲ ਕੀਤੀ ਹੈ ਪੰਜਾਬ ਦੀਆਂ ਭੂਗੋਲਿਕ ਹੱਦਾਂ। ਬਾਹਰੋਂ ਜਿਹੜੇ ਆਏ ਉਹਨਾਂ ਨੇ ਇੱਥੇ ਕੀ ਹੈਗਾ ਸੀ ਹੌਲੀ ਹੌਲੀ ਆਪਣਾ ਨਿਵਾਸ ਕੀਤਾ, ਉਹਨਾਂ ਨੇ ਇੱਕ ਹੱਦਾਂ ਜਿਹੜੀਆਂ ਸੀ ਇਸਦੀਆਂ ਨਿਸ਼ਚੇ ਕੀਤੀਆਂ ਤੇ ਅੱਜ ਜਿਹੜੀ ਹੈਗੀ ਸਾਡੇ ਕੋਲ ਇੱਕ ਅਫੀਸ਼ੀਅਲ ਇੱਕ ਸਾਡੀ ਇੱਕ ਹੱਦ ਜਿਹੜੀ ਹੈਗੀ ਹੈ ਉਹ ਬਦਲ ਚੁੱਕੀ ਹੈਗੀ ਹੈ ਤੇ ਅੱਜ ਇੱਧਰ ਹੱਦ ਹੋਰ ਹੈ ਤੇ ਇੱਧਰ ਦਾ ਪੰਜਾਬ ਦਾ ਸੱਭਿਆਚਾਰ ਅਲੱਗ ਹੈ ਤੇ ਉੱਧਰ ਦਾ ਜਿਹੜਾ ਸੱਭਿਆਚਾਰ ਹੈਗਾ ਉਹ ਅਲੱਗ ਜਿਹੜਾ ਹੈਗਾ ਵਾ ਸਾਨੂੰ ਮਿਲਦਾ ਹੈਗਾ ਵਾ। ਇਹ ਉਹਨਾਂ ਨੇ ਇੱਥੇ ਜਿਹੜੀ ਹੈਗੀ ਹੈ ਇਸ ਦੇ ਬਾਰੇ ਗੱਲ ਕੀਤੀ ਹੈ। ਉਸ ਤੋਂ ਬਾਅਦ ਸਾਡੇ ਕੋਲ ਰਵਿੰਦਰ ਰਵੀ ਆਉਂਦੇ ਹੈਗੇ ਨੇ, ਉਹਨਾਂ ਨੇ ਵੀ ਆਪਣੇ ਇਸ ਦੇ ਵਿੱਚ ਵਿਚਾਰ ਦਿੱਤੇ ਨੇ। ਰਵਿੰਦਰ ਰਵੀ ਦੇ ਮੁਤਾਬਕ ਉਹਨਾਂ ਨੇ ਕਿਹਾ ਸੀ ਕਿ ਜਿਹੜਾ ਪੰਜਾਬੀ ਸੱਭਿਆਚਾਰ ਹੈ ਨਾ, ਇੱਥੇ ਯਾਦ ਰੱਖਿਓ ਅਸੀਂ ਪੰਜਾਬੀ ਸੱਭਿਆਚਾਰ ਦੇ ਟੌਪਿਕ ਪੜ੍ਹਦੇ ਪਏ ਹਾਂ ਜਿਸ ਦੇ ਵਿੱਚ ਪੰਜਾਬ ਐਜ਼ ਅ ਟੌਪਿਕ ਆਇਆ ਹੈ। ਸੋ ਇਸ ਦੇ ਵਿੱਚ ਰਵਿੰਦਰ ਰਵੀ ਨੇ ਕਿਹਾ ਹੈ ਕਿ ਪੰਜਾਬੀ ਸੱਭਿਆਚਾਰ ਦਾ ਜਿਹੜਾ ਮੁੱਢ ਸੀ ਨਾ, ਜਦੋਂ ਸਾਡੇ ਕੋਲ ਮੱਧ ਏਸ਼ੀਆ, ਪੱਛਮੀ ਏਸ਼ੀਆ ਉੱਥੋਂ ਹੋ ਕੇ ਇੱਥੇ ਜਿਹੜਾ ਹੈਗਾ ਸੀ ਜਦੋਂ ਰਹਿਣਾ ਸ਼ੁਰੂ ਕੀਤਾ, ਜਿਹੜੇ ਉੱਥੋਂ ਲੋਕੀ ਆਏ ਸੀ ਉਹਨਾਂ ਨੇ ਇਸ ਨੂੰ ਜਿਹੜਾ ਹੈਗਾ ਸੀ ਵਸਾਇਆ ਸੀ, ਤਾਂ ਹੀ ਜਿਹੜੀ ਸਾਡੇ ਕੋਲ ਪੰਜਾਬੀ ਭਾਸ਼ਾ ਤੇ ਪੰਜਾਬੀ ਸੱਭਿਆਚਾਰ ਹੋਂਦ ਦੇ ਵਿੱਚ ਆਏ। ਤੁਸੀਂ ਖੁਦ ਦੇਖੋ, ਜੇਕਰ ਉਹ ਨਾ ਆਉਂਦੇ ਤਾਂ ਜਿਹੜੀਆਂ ਚੀਜ਼ਾਂ ਇੱਥੇ ਸਾਡੇ ਕੋਲ ਹਨ ਉਹ ਬਿਲਕੁਲ ਵੀ ਨਹੀਂ ਹੁੰਦੀਆਂ। ਸੋ ਉਹਨਾਂ ਨੇ ਪੰਜਾਬੀ ਭਾਸ਼ਾ ਨੂੰ ਕੀ ਨਾਮ ਦਿੱਤਾ ਗਿਆ ਹੈ? ਪੂਰਬ ਵੈਦਿਕ ਭਾਸ਼ਾ ਜਿਹੜੀ ਹੈਗੀ ਸੀ ਕਿਹਾ ਸੀ।
ਕਿਉਂਕਿ ਆਰੀਆ ਆਏ, ਉਸ ਤੋਂ ਬਾਅਦ ਇੱਥੇ ਜਿਹੜੇ ਹੈਗੀ ਸੀ ਸ਼ੁਰੂਆਤ ਹੋਈ, ਉਹਨਾਂ ਨੇ ਆਪਣੀ ਜਿਹੜੀ ਵੇਦ ਰਚੇ, ਭਾਸ਼ਾ ਜਿਹੜੀ ਦਿੱਤੀ। ਸੋ ਉਹਨਾਂ ਨੇ ਪੰਜਾਬੀ ਭਾਸ਼ਾ ਉੱਥੋਂ ਹੀ ਜਨਮੀ ਹੈਗੀ ਸੀ, ਜੋ ਅੱਗੇ ਸਾਨੂੰ ਵੀ ਪਤਾ ਹੈ ਕਿਸ ਤਰੀਕੇ ਨਾਲ ਅੱਗੋਂ ਜਿਹੜੀ ਚੇਂਜ ਹੁੰਦੀ ਗਈ, ਤੇ ਇਹ ਸਾਨੂੰ ਪੂਰਵ ਵੈਦਿਕ ਭਾਸ਼ਾ ਜਿਹੜੀ ਹੈਗੀ ਆ ਉਹ ਇਸ ਨੂੰ ਕਹਿੰਦੇ ਹਨ। ਠੀਕ ਹੈ। ਇਸ ਤੋਂ ਇਲਾਵਾ ਜੇਕਰ ਕਹਿੰਦੇ ਆ ਕਿ ਉੱਥੋਂ ਦੇ ਲੋਕਾਂ ਦੀ ਭਾਸ਼ਾ ਤੋਂ ਇਲਾਵਾ ਉੱਥੋਂ ਦੇ ਸਾਡੇ ਕੋਲ ਜੀਵਨ ਉਹਨਾਂ ਦੇ, ਇਸ ਤੋਂ ਇਲਾਵਾ ਉਹਨਾਂ ਦਾ ਕਦਰਾਂ ਕੀਮਤਾਂ, ਇਸ ਤੋਂ ਇਲਾਵਾ ਉਹਨਾਂ ਦੇ ਰੀਤੀ ਰਿਵਾਜ, ਇਹ ਵੀ ਸਾਡੇ ਇੱਥੇ ਜਿਹੜੇ ਹੈਗੇ ਸੀ ਮਿਕਸਚਰ ਜਿਹੜਾ ਉਸਦਾ ਹੁੰਦਾ ਗਿਆ। ਹੁਣ ਉਸ ਤੋਂ ਬਾਅਦ ਅੱਜ ਅਸੀਂ ਨੌਵੀਂ ਸਦੀ ਤੋਂ ਕਹਿੰਦੇ ਲਗਭਗ ਜਿਹੜੀ ਇਹ ਪ੍ਰਕਿਰਿਆ ਇੱਕ ਓਫੀਸ਼ੀਅਲੀ ਚੇਂਜ ਹੋਈ ਹੈ, ਮਤਲਬ ਬਦਲੀ ਹੈ ਕਿ ਅਸੀਂ ਆਪਣੇ ਪੰਜਾਬੀ ਕਲਚਰ ਦੇ ਵੱਲ ਜਿਹੜਾ ਧਿਆਨ ਦੇਣਾ ਜਿਹੜਾ ਸ਼ੁਰੂ ਕੀਤਾ ਹੈਗਾ ਸੀ। ਠੀਕ ਹੈ। ਸੋ ਮੱਧਕਾਲੀਨ ਭਾਰਤ ਤੋਂ ਹੀ ਕਹਿੰਦੇ ਇਹ ਚੀਜ਼ਾਂ ਸ਼ੁਰੂਆਤ ਦੇ ਵਿੱਚ ਆਈਆਂ ਸੀ, ਲੋਕੀ ਇੱਧਰ ਆਏ, ਉਹਨਾਂ ਨੇ ਇੱਥੇ ਜ਼ਿਆਦਾ ਵਸੋਂ ਸ਼ੁਰੂ ਕੀਤੀ, ਜਿਵੇਂ ਮੁਸਲਮਾਨ ਆਏ, ਇਸਲਾਮ ਇੱਥੇ ਆਇਆ, ਹਰ ਇੱਕ ਦੇ ਰੀਤੀ ਰਿਵਾਜ, ਹਰ ਇੱਕ ਦੇ ਵਿਸ਼ਵਾਸ, ਪੁਰਾਣੇ ਸੰਸਕਾਰ ਇੱਥੇ ਜਿਹੜੇ ਹੈਗੇ ਸੀ ਉਹ ਐਡ ਹੁੰਦੇ ਗਏ। ਸੋ ਇਹ ਤਿੰਨਾਂ ਨੇ ਅਲੱਗ-ਅਲੱਗ ਜਿਹੜੇ ਸਾਨੂੰ ਇੱਕ ਵਿਚਾਰ ਦਿੱਤੇ ਸੀ। ਅੱਗੇ ਅਸੀਂ ਦੇਖਾਂਗੇ ਇਤਿਹਾਸ ਦੀ ਵੰਡ, ਇਹ ਵੀ ਤੁਸੀਂ ਬੜੀ ਜਗ੍ਹਾ ਪੜ੍ਹਿਆ ਹੈ। ਸਭ ਤੋਂ ਪਹਿਲਾਂ ਸਾਡੇ ਕੋਲ ਕੀ ਆ ਜਾਂਦਾ ਹੈਗਾ ਵਾ? ਪ੍ਰਾਚੀਨ ਯੁੱਗ। ਪ੍ਰਾਚੀਨ ਯੁੱਗ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸਾਡੇ ਕੋਲ ਸਭ ਤੋਂ ਪਹਿਲਾਂ ਮਿਲਦਾ ਹੈਗਾ ਸੀ, ਤੇ ਪੁਰਾਤਨ ਜਿਹੜੇ ਖੋਜੀ ਸੀ ਨਾ, ਉਹਨਾਂ ਨੇ ਕੀ ਹੈਗਾ ਸੀ, ਇਸ ਨੂੰ ਪੱਥਰ ਯੁੱਗ ਦਾ ਨਾਮ ਦਿੱਤਾ ਸੀ। ਇਹ ਜਿਹੜਾ ਪ੍ਰਾਚੀਨ ਯੁੱਗ ਸੀ ਨਾ, ਇਹਨੂੰ ਉਹਨਾਂ ਨੇ ਪੱਥਰ ਯੁੱਗ ਜਿਹੜਾ ਹੈਗਾ ਸੀ ਉਹ ਕਿਹਾ ਸੀ। ਅੱਗੋਂ ਮੈਂ ਦੱਸਦੀ ਹਾਂ ਇਹਨਾਂ ਨੇ ਇਸ ਨੂੰ ਪੂਰਾ ਸੂਹਾ ਜਿਹੜਾ ਸੱਭਿਆਚਾਰ ਹੈਗਾ ਏ ਉਹ ਕਿਉਂ ਕਿਹਾ ਹੈਗਾ ਏ। ਦੇਖੋ ਜਿਹੜੇ ਪੁਰਾਤੱਤਵ ਵਿਗਿਆਨੀ ਸੀ ਨਾ, ਉਹ ਇੱਥੇ ਆਏ, ਉਹਨਾਂ ਨੇ ਖੋਜੀ ਖੋਜੀਆਂ ਨੇ ਖੋਜ ਕੀਤੀ ਤਾਂ ਉਹਨਾਂ ਨੇ ਇੱਕ ਨਿਸ਼ਚਿਤ ਕੀਤਾ ਕਿ ਸਾਡੇ ਕਿੱਥੋਂ ਤੋਂ ਕਿੱਥੋਂ ਤੱਕ ਸੀ। ਇਹ ਗੱਲ ਹੈਗੀ ਸੀ ਥਰਟੀ ਫਾਈਵ, ਨਾਈਨਟੀਨ ਥਰਟੀ ਫਾਈਵ ਦੀ। ਸੋ ਉਹਨਾਂ ਨੇ ਕੀ ਕੀਤਾ ਸੀ, ਕਸ਼ਮੀਰ ਦੀ ਵਾਦੀ ਤੋਂ ਲੈ ਕੇ ਸਿੰਧ ਜਿਹਲਮ ਵਿਚਕਾਰ ਜਿਹੜੀਆਂ ਪਹਾੜੀਆਂ ਸੀ ਨਾ, ਇਹਨਾਂ ਦੀ ਧਰਤੀ ਤੇ ਕਈ ਹਿੱਸਿਆਂ ਤੇ ਉਹਨਾਂ ਨੇ ਖੁਦਾਈ ਕੀਤੀ ਸੀ, ਸਿਰਫ ਇਹ ਦੇਖਣ ਵਾਸਤੇ, ਇੱਧਰ ਦੀਆਂ ਚੀਜ਼ਾਂ ਲੱਭਣ ਵਾਸਤੇ। ਤੇ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੂੰ ਪ੍ਰਾਪਤ ਵੀ ਹੋਈਆਂ, ਜਿਵੇਂ ਪੱਥਰ ਦੇ ਟੁਕੜੇ, ਪੱਥਰ ਮਿਲੇ ਦੂਸਰੇ ਤਰੀਕੇ ਦੇ ਨਾਲ, ਜਿੱਥੋਂ ਮਨੁੱਖ ਜਿਹੜਾ ਹੈਗਾ ਸੀ ਪੁਰਾਤਨ ਮਨੁੱਖ ਆਪਣੇ ਸੰਦ ਜਿਹੜੇ ਸੀ ਬਣਾਉਂਦਾ ਸੀ, ਚਾਹੇ ਉਸ ਜੰਗਲੀ ਜਾਨਵਰ ਦਾ ਸ਼ਿਕਾਰ ਕਰਨ ਵਾਸਤੇ ਇਹ ਜਿਹੜਾ ਮਿਲਦਾ ਸੀ। ਸੋ ਇਸ ਦੇ ਵਿੱਚ ਸਾਨੂੰ ਉਹਨਾਂ ਦੀਆਂ ਜਿਹੜੀਆਂ ਜੜ੍ਹਾਂ ਸੀ ਨਾਲ ਲੱਗੀਆਂ ਹੋਈਆਂ, ਇਹ ਚੀਜ਼ਾਂ ਨਾਲ ਵਰਤਦੇ ਸੀ, ਉਹ ਸਾਨੂੰ ਇੱਥੇ ਲੱਭੀਆਂ ਸੀ। ਠੀਕ ਹੈ। ਤੇ ਜ਼ਿਆਦਾਤਰ ਕਹਿੰਦੇ ਇਹ ਇਸ ਤੋਂ ਇਹੋ ਸਪਸ਼ਟ ਹੁੰਦਾ ਸੀ ਕਿ ਇੱਥੇ ਪੁਰਾਤਨ ਜਿਹੜੇ ਹੈਗੇ ਸੀ ਲੋਕੀ ਨਿਵਾਸ ਕਰਦੇ ਸੀ, ਉਹਨਾਂ ਨੇ ਇਹ ਜਿਹੜੀਆਂ ਚੀਜ਼ਾਂ ਸੀ ਵਰਤੀਆਂ ਸੀ, ਤੇ ਇਹ ਜਿਹੜੀਆਂ ਚੀਜ਼ਾਂ ਸੀ ਉਹਨਾਂ ਦੇ ਇੱਕ ਪੁਰਾਤਨ ਜਿਹੜੇ ਸਮੇਂ ਦਾ ਸਾਨੂੰ ਅਹਿਸਾਸ ਕਰਾਉਂਦੇ ਸੀ। ਇਸ ਕਰਕੇ ਉਹਨਾਂ ਨੇ ਇਸ ਨੂੰ ਪੂਰਵ ਸੂਹਾ ਸੱਭਿਆਚਾਰ ਦਾ ਨਾਮ ਜਿਹੜਾ ਸੀ ਦਿੱਤਾ ਸੀ। ਠੀਕ ਹੈ। ਇਹ ਉਹਨਾਂ ਨੇ ਇੱਥੇ ਦੱਸਿਆ ਹੈ ਕਿਉਂ ਉਹਨਾਂ ਨੇ ਇਸ ਨੂੰ ਨਾਮ ਦਿੱਤਾ ਸੀ। ਹੁਣ ਦੇਖੋ ਸੱਭਿਆਚਾਰ ਦੇ ਜਿਹੜੇ ਅੰਸ਼ ਹਨ ਇਹ ਸਾਨੂੰ ਕਿੱਥੇ ਕਿੱਥੇ ਮਿਲੇ ਸੀ। ਇਹ ਸਾਨੂੰ ਮਿਲੇ ਸੀ ਪੋਠੋਹਾਰ ਦੀ ਧਰਤੀ ਦੇ ਨਾਲ ਜਿਹੜੇ ਵਗਦੇ ਦਰਿਆ, ਉੱਥੋਂ ਦੀ ਖੁਦਾਈ ਤੋਂ ਇਹ ਪ੍ਰਾਪਤ ਹੋਈ ਸੀ। ਤੇ ਛੋਟੇ ਵੱਡੇ ਉਹਨਾਂ ਨੇ ਔਜ਼ਾਰ ਪੱਥਰ ਜਿਹੜੇ ਸੀ ਸਾਰੇ ਇਕੱਠੇ ਕੀਤੇ, ਕੋਈ ਗੋਲ ਸੀ, ਕਈ ਚਪਟੇ ਸੀ। ਸੋ ਇਹ ਉਸ ਚੀਜ਼ ਦਾ ਅਹਿਸਾਸ ਕਰਵਾਉਂਦੇ ਸੀ ਕਿ ਇੱਥੇ ਜਿਹੜਾ ਪੂਰਬ ਜਾਂ ਪਿਛਲੇਰਾ ਸੂਹਾ ਸੱਭਿਆਚਾਰ ਜਿਹੜਾ ਸੀ ਸਾਨੂੰ ਮਿਲਦਾ ਸੀ, ਠੀਕ ਹੈ। ਸੋ ਮੋਟੇ ਤੌਰ ਤੇ ਅਸੀਂ ਇਸ ਨੂੰ ਕੀ ਹੈਗਾ ਸੀ, ਪੱਥਰ ਯੁੱਗ ਦਾ ਨਾਮ ਦਿੱਤਾ ਸੀ। ਨੈਕਸਟ ਸਾਨੂੰ ਜਿਹੜਾ ਇਸ ਦੇ ਵਿੱਚ ਮਿਲਦਾ ਹੈਗਾ ਵਾ, ਉਹ ਹੈਗਾ ਸੀ ਨਵ ਪੱਥਰ ਯੁੱਗ, ਯਾਨੀ ਕਿ ਇਸ ਤੋਂ ਅਗਲੀ ਸਟੇਜ ਜਿਹੜੀ ਹੈਗੀ ਸੀ ਉਹ ਸਾਨੂੰ ਇਸ ਦੇ ਵਿੱਚ ਮਿਲਦੀ ਹੈਗੀ ਹੈ। ਹੁਣ ਇਹ ਜਿਹੜੀ ਨੈਕਸਟ ਸਟੇਜ ਹੈਗੀ ਹੈ, ਇਹ ਬੜੀ ਮਹੱਤਵਪੂਰਨ ਸੀ, ਕਿਉਂਕਿ ਦੇਖੋ ਜਦੋਂ ਮਨੁੱਖ ਇੱਕ ਸਟਾਰਟਿੰਗ ਦੇ ਵਿੱਚ ਉਹਨੂੰ ਪਤਾ ਲੱਗਣਾ ਸ਼ੁਰੂ ਹੋ ਚੁੱਕਾ ਕਿਵੇਂ ਰਹਿਣਾ ਉਹਨੇ ਸ਼ੁਰੂ ਕੀਤਾ ਸੀ, ਫਿਰ ਉਹਨੇ ਪਸ਼ੂ ਪਾਲਣ, ਖੇਤੀਬਾੜੀ ਦੇ ਵੱਲ ਉਹ ਆ ਗਿਆ, ਜੀਵਨ ਦੀਆਂ ਹੋਰ ਚੀਜ਼ਾਂ ਦੇ ਵਿੱਚ ਉਹਨੇ ਆਪਣੀ ਤਬਦੀਲੀ ਕੀਤੀ। ਇਸ ਤੋਂ ਇਲਾਵਾ ਹੁਣ ਉਹਨੇ ਇੱਕ ਖੇ ਫਸਲ ਵਗੈਰਾ ਜਿਹੜੀ ਸੀ ਉਸ ਤੋਂ ਵੀ ਉਹ ਆਪਣਾ ਜਿਹੜਾ ਹੈਗਾ ਸੀ ਉਗਾਉਣਾ ਸ਼ੁਰੂ ਕੀਤਾ ਸੀ ਉਹਨੇ ਚੀਜ਼ਾਂ। ਸੋ ਟੱਪਰੀਵਾਸ ਜਿਹੜਾ ਜੀਵਨ ਸੀ ਉਹਨੇ ਖਤਮ ਕਰਕੇ ਇੱਕ ਜਗ੍ਹਾ ਜਿਹੜਾ ਹੈਗਾ ਸੀ ਉਹ ਰਹਿਣਾ ਸ਼ੁਰੂ ਕਰ ਦਿੱਤਾ, ਘਰ ਬਣਾਉਣੇ ਸ਼ੁਰੂ ਕਰ ਦਿੱਤੇ। ਤਨ ਢੱਕਣ ਵਾਸਤੇ ਉਹਨੇ ਜਿਹੜਾ ਹੈਗਾ ਸੀ ਖੱਲਾਂ ਜਾਂ ਫਿਰ ਜਾਨਵਰਾਂ ਦੀ ਜਾਂ ਪੌਦੇ ਦੇ ਰੇਸ਼ਮ ਤੋਂ ਬਣੇ ਕੱਪੜਾ ਜਿਹੜਾ ਸੀ ਉਹ ਯੂਜ਼ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਸੀ। ਸੋ ਇਸ ਤੋਂ ਇਲਾਵਾ ਮਨੁੱਖ ਦੀ ਜਿਹੜੀ ਨਸਲ ਸੀ ਨਾ, ਉਸ ਦੇ ਵਿੱਚ ਵੀ ਇਜ਼ਾਫਾ ਜਿਹੜਾ ਹੈਗਾ ਸੀ ਹੋਣਾ ਸ਼ੁਰੂ ਹੋ ਚੁੱਕਾ ਸੀ। ਬਾਅਦ ਦੇ ਵਿੱਚ ਕਹਿੰਦੇ ਕੀ ਗਏ ਸੀ, ਕੋਈ ਵੀ ਹੋਰ ਇਸ ਚੀਜ਼ਾਂ ਦੇ ਬਾਰੇ ਜਾਣਕਾਰੀ ਜਿਹੜੀ ਹੈਗੀ ਹੈ ਨਹੀਂ ਹੋਰ ਮਿਲਦੀ ਹੈਗੀ ਹੈ। ਉਸ ਤੋਂ ਇਲਾਵਾ ਨੈਕਸਟ ਜੇਕਰ ਅਗਲਾ ਇਸ ਦੇ ਵਿੱਚ ਟਾਈਮ ਆਉਂਦਾ ਉਹ ਹੈਗਾ ਵਾ ਧਾਤ ਯੁੱਗ ਦਾ। ਤੁਹਾਨੂੰ ਹੁਣ ਨਾਮ ਤੋਂ ਹੀ ਪਤਾ ਹੈਗਾ ਕਿ ਧਾਤਾਂ ਜਿਹੜੀਆਂ ਸੀ ਉਸ ਦੀ ਵਰਤੋਂ ਜਿਹੜੀ ਹੈਗੀ ਸੀ ਕਰਨੀ ਸ਼ੁਰੂ ਕਰ ਦਿੱਤੀ। ਤੇ ਪੰਜਾਬ ਦੇ ਵਿੱਚ ਜਿਹੜਾ ਹੜੱਪਾ ਤੇ ਮੋਹਨਜੋਦੜੋ ਜਿਹੜੇ ਹੈਗੇ ਸੀ ਸਾਨੂੰ ਇਸੇ ਯੁੱਗ ਦੀ ਗਵਾਹੀ ਦਿੰਦੇ ਨੇ। ਇਸ ਤੋਂ ਇਲਾਵਾ ਉੱਥੇ ਉਹਨਾਂ ਨੇ ਤਾਂਬੇ, ਟੀਨ ਦੀ ਖੁਦਾਈ, ਇਸ ਤੋਂ ਇਲਾਵਾ ਉਕਾਰੀ, ਇਸ ਦਾ ਕੰਮ ਜਿਹੜਾ ਹੈਗਾ ਸੀ ਉਹਨੇ ਸ਼ੁਰੂਆਤ ਕੀਤੀ ਸੀ ਇਸ ਦੇ ਵਿੱਚ। ਤੋਂ ਇਸ ਤੋਂ ਇਲਾਵਾ ਉਹਨਾਂ ਨੇ ਨਵੀਂ ਧਾਤ ਜਿਹੜੀ ਸੀ ਕਾਂਸੀ, ਉਸ ਦੀ ਸ਼ੁਰੂਆਤ ਵੀ ਇੱਥੋਂ ਹੀ ਜਿਹੜੀ ਹੋਈ ਸੀ, ਠੀਕ ਹੈ। ਤੇ ਇਹ ਜਿਹੜੇ ਹੜੱਪਾ ਤੇ ਮੋਹਨਜੋਦੜੋ ਜਦੋਂ ਖੁਦਾਈ ਕੀਤੀ, ਇਹ ਚੀਜ਼ਾਂ ਉੱਥੋਂ ਜਿਹੜੀਆਂ ਨਿਕਲੀਆਂ ਸੀ, ਉੱਥੋਂ ਜਿਹੜੇ ਸਾਨੂੰ ਪਤਾ ਲੱਗੀਆਂ। ਨਾਲ ਦੇ ਨਾਲ ਸਾਨੂੰ ਮੋਸਟ ਫੇਮਸ ਜਿਹੜੇ ਅਸੀਂ ਨਾਗਰਿਕ ਸ਼ਾਸਤਰ ਦੇ ਵਿੱਚ ਪੜ੍ਹਦੇ ਸੀ, ਪੋਲੀਟੀਕਲ ਸਾਇੰਸ ਦੇ ਵਿੱਚ ਕਿ ਜਿਹੜਾ ਹੈਗਾ ਸੀ, ਨਾਲ ਦੇ ਨਾਲ ਸੌਰੀ ਇਤਿਹਾਸ ਦੇ ਵਿੱਚ ਪੜ੍ਹਦੇ ਸੀ ਕਿ ਨਗਰ ਪਾਲਿਕਾ ਜਿਹੜੀ ਹੈਗੀ ਸੀ ਉਸਦਾ ਪ੍ਰਬੰਧ ਜਿਹੜਾ ਸੀ ਉਹ ਕਿਸ ਤਰੀਕੇ ਦੇ ਨਾਲ ਸੀ, ਨਗਰਾਂ ਦੀ ਕਿਵੇਂ ਇੱਕ ਦੇਖ ਰੇਖ, ਸਭ ਤੋਂ ਮੋਸਟ ਇੰਪੋਰਟੈਂਟ ਅਸੀਂ ਇਹ ਪੜ੍ਹਦੇ ਸੀ ਉਹਦੇ ਵਿੱਚ। ਸੋ ਇਹ ਚੀਜ਼ ਵੀ ਸਾਨੂੰ ਉੱਥੋਂ ਹੀ ਉਹਨਾਂ ਦੀ ਜਿਹੜੀ ਹੈਗੀ ਸੀ ਲੱਭੀ ਸੀ, ਠੀਕ ਹੈ। ਇਸ ਤੋਂ ਇਲਾਵਾ ਜਿਹੜਾ ਕਬੀਲਾ ਸੱਭਿਆਚਾਰ ਸੀ ਨਾ, ਇਸ ਯੁੱਗ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਹੈਗਾ ਸੀ ਫੇਮਸ ਹੋਇਆ ਸੀ। ਹੁਣ ਦੇਖੋ ਇਹ ਜਿਹੜੇ ਚੀਜ਼ ਕੀ ਹੈਗਾ ਸੀ, ਕਹਿੰਦੇ ਉਸ ਤੋਂ ਬਾਅਦ ਅਗਰ ਦੇਖਿਆ ਜਾਵੇ ਨਾ ਤਾਂ ਪੰਜਾਬ ਦੇ ਵਿੱਚ ਫਿਰ ਪੰਦਰਾਂ ਸੌ ਤੋਂ, ਇਸ ਯੁੱਗ ਤੋਂ ਬਾਅਦ ਪੰਦਰਾਂ ਸੌ ਤੋਂ ਫਿਰ ਜਿਹੜਾ ਹੈਗਾ ਸੀ ਆਰੀਆ B C ਦੀ ਗੱਲ ਕੀਤੀ ਗਈ ਹੈ ਕਿ ਆਣੇ ਇੱਥੇ ਸ਼ੁਰੂ ਹੋਏ। ਉਹਨਾਂ ਨੇ ਕੀ ਹੈਗਾ ਸੀ, ਮੋਹਨਜੋਦੜੋ ਤੇ ਹੜੱਪਾ ਜਿਹੜੇ ਸੀ ਉਸਦੀ ਇੱਕ ਖਾਤਮਾ ਹੋਣਾ ਸ਼ੁਰੂ ਕਰ ਗਿਆ, ਉਹ ਇੱਥੇ ਵਸਣਾ ਸ਼ੁਰੂ ਹੋ ਗਿਆ। ਪੰਜਾਬੀ ਸੱਭਿਆਚਾਰ ਦੀ ਉਹਨਾਂ ਨੇ ਸਿਰਜਣਾ ਕੀਤੀ, ਸ਼ੁਰੂਆਤ ਕੀਤੀ। ਨਾਲ ਦੇ ਨਾਲ ਕੀ ਹੈਗਾ ਵਾ, ਸਾਨੂੰ ਇਸੇ ਟਾਈਮ ਬ੍ਰਾਹਮਣ, ਹਿੰਦੂ ਜਾਂ ਭਾਰਤੀ ਸੱਭਿਆਚਾਰ ਦੇ ਨਾਮ ਵੀ ਇਸੇ ਟਾਈਮ ਦੇ ਵਿੱਚ ਹੀ ਸਾਨੂੰ ਜਿਹੜੇ ਮਿਲਣੇ ਸ਼ੁਰੂ ਹੋ ਗਏ। ਤੇ ਮੋਸਟ ਅੱਗੇ ਜਿਹੜੀ ਚੀਜ਼ ਆ ਜਾਂਦੀ ਹੈਗੀ ਆ ਸਾਨੂੰ ਇਸੇ ਯੁੱਗ ਦੇ ਵਿੱਚ ਪਰਿਵਾਰ ਦੇ ਬਾਰੇ, ਯਾਨੀ ਕਿ ਸੰਯੁਕਤ ਪਰਿਵਾਰ, ਇਸ ਤੋਂ ਇਲਾਵਾ ਪੁਰਸ਼ ਪ੍ਰਧਾਨ ਪਰਿਵਾਰ ਤੇ ਸਮ ਪੇਂਡੂ ਸਮੁਦਾਇ, ਸਵੈ ਨਿਰਭਰ ਪਰਿਵਾਰ ਤੇ ਇਸਤਰੀ ਪ੍ਰਧਾਨ ਹੈ। ਇਸ ਤੋਂ ਇਲਾਵਾ ਜਾਤ ਪਾਤ ਸੰਸਥਾਵਾਂ, ਰਾਜਨੀਤਿਕ ਖੇਤਰ ਵਿੱਚ ਜਿਹੜੀ ਗੁਲਾਮਦਾਰੀ ਸੀ, ਇਸ ਤੋਂ ਇਲਾਵਾ ਸਾਮੰਤਵਾਦੀ, ਇਹ ਸਾਰੀਆਂ ਚੀਜ਼ਾਂ ਸਾਨੂੰ ਕੀ ਹੈਗਾ ਸੀ ਪੰਦਰਾਂ ਸੌ ਬੀ ਸੀ ਦੇ ਟਾਈਮ ਜਿਹੜੇ ਸਾਨੂੰ ਪਤਾ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਸੀ। ਸੋ ਇਹ ਉਸ ਸਮੇਂ ਦਾ ਜਿਹੜਾ ਹੈਗਾ ਸੀ ਸਾਨੂੰ ਟਾਈਮ ਮਿਲਦਾ ਹੈਗਾ ਸੀ। ਇਸ ਤੋਂ ਇਲਾਵਾ ਜਿਹੜਾ ਹੈਗਾ ਵਾ ਸਾਡੇ ਕੋਲ ਅੱਗੇ ਹੋਰ ਅੱਗੇ ਟਾਈਮ ਜਿਹੜਾ ਹੈਗਾ ਸਾਨੂੰ ਚੇਂਜ ਹੁੰਦਾ ਗਿਆ ਹੌਲੀ ਹੌਲੀ, ਤੇ ਜਿਹੜੇ ਨਵੇਂ ਸਿਧਾਂਤ ਜਿਹੜੇ ਹੈਗੇ ਸੀ, ਨਵੇਂ ਦਰਸ਼ਨ, ਵਿਗਿਆਨਿਕ ਤਰੱਕੀਆਂ ਲੱਗ ਗਈਆਂ ਤੇ ਮਨੁੱਖ ਜਿਹੜਾ ਹੈਗਾ ਸੀ ਉਸਦਾ ਜਿਹੜਾ ਪਤਨ ਜਿਹੜਾ ਹੈਗਾ ਸੀ ਹੌਲੀ ਹੌਲੀ ਜਿਹੜਾ ਸ਼ੁਰੂ ਹੋਣਾ ਸ਼ੁਰੂ ਹੋ ਗਿਆ। ਤੇ ਨਵੀਂ ਜਿਹੜੀ ਚੀਜ਼ ਸੀ, ਮਤਲਬ ਜਿਵੇਂ ਅੱਗੋਂ ਹੋਰ ਲੋਕਾਂ ਨੇ ਜਨਮ ਲੈਣਾ ਸ਼ੁਰੂ ਕਰ ਦਿੱਤਾ, ਸਾਡੇ ਕੋਲ ਧਰਮ ਆਉਣੇ ਸ਼ੁਰੂ ਹੋ ਗਏ। ਉਸ ਤੋਂ ਇਲਾਵਾ ਅੱਗੇ ਟਾਈਮ ਜਿਹੜਾ ਸੀ ਬਦਲਦਾ ਗਿਆ ਤੇ ਹੌਲੀ ਹੌਲੀ ਅਸੀਂ ਜਿਹੜੇ ਸੀ ਆਧੁਨਿਕ ਕਾਲ ਤੱਕ ਜਿਹੜੇ ਹੈਗੇ ਸੀ ਉਹ ਪਹੁੰਚ ਗਏ ਸੀ। ਹੁਣ ਆਧੁਨਿਕ ਕਾਲ ਜਿਹੜਾ ਹੈਗਾ ਸੀ ਇਹ ਤੁਹਾਨੂੰ ਸਭ ਨੂੰ ਪਤਾ ਹੈਗਾ ਹੈ ਕਿ ਕਿਵੇਂ ਜਿਹੜਾ ਸਾਡੀ ਸ਼ੁਰੂਆਤ ਹੁੰਦੀ ਹੈ। ਬਰਤਾਨਵੀ ਸਾਮਰਾਜ ਯਾਨੀ ਕਿ ਅਠਾਰਾਂ ਸੌ ਉਣੰਜਾ ਜਿਹੜਾ ਹੈਗਾ ਸੀ, ਇਸ ਦੇ ਪੰਜਾਬ ਦੇ ਉੱਤੇ ਕਬਜ਼ਾ ਹੋਣ ਕਾਰਨ ਬਾਅਦ ਦੇ ਵਿੱਚ ਆਰੀਆ ਤੇ ਮੁਸਲਮਾਨ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਬਹੁਤ ਹਕੂਮਤ ਕੀਤੀ ਸੀ, ਉਹਨਾਂ ਪੰਜਾਬ ਤੋਂ ਜਿਹੜੇ ਬਾਹਰੋਂ ਆਏ ਸੀ ਉਹ ਇੱਥੇ ਹੀ ਵਸ ਗਏ ਸੀ, ਉਹ ਵੀ ਇੱਥੋਂ ਦਾ ਪਾਰਟ ਹੀ ਬਣੇ ਸੀ ਤੇ ਉਹਨਾਂ ਨੇ ਪੰਜਾਬ ਦੇ ਵਿੱਚ ਉਸਾਰੀ ਕੀਤੀ ਸੀ। ਬਟ ਦੇ ਬਾਅਦ ਦੇ ਵਿੱਚ ਜਿਹੜੇ ਬਰਤਾਨਵੀ ਸਾਮਰਾਜ ਆਏ ਸੀ ਉਹਨਾਂ ਨੇ ਢਹਿ ਢੇਰੀ ਸਾਰਾ ਕੁਝ ਕਰਨਾ ਸ਼ੁਰੂ ਕਰ ਦਿੱਤਾ। ਇੰਗਲੈਂਡ ਤੋਂ ਜਿਹੜੇ ਇੱਧਰ ਲੋਕੀ ਆਏ ਸੀ, ਅੰਗਰੇਜ਼ ਆਏ ਸੀ, ਉਹਨਾਂ ਨੇ ਉਦਯੋਗਿਕ ਕ੍ਰਾਂਤੀ ਲੈ ਕੇ ਆਉਂਦੇ, ਬਾਅਦ ਦੇ ਵਿੱਚ ਆਪਣੀ ਇੰਗਲਿਸ਼ ਇੱਥੇ ਵਸਾਉਣੀ ਸ਼ੁਰੂ ਕਰ ਦਿੱਤੀ। ਉੱਥੋਂ ਹੀ ਅਸੀਂ ਆਪਣੇ ਕਲਚਰ ਨੂੰ ਇੱਕ ਬਚਾਉਣ ਵਾਸਤੇ ਤੇ ਪੰਜਾਬੀ ਜਿਹੜੀ ਹੈਗੀ ਸੀ ਉਹਨੂੰ ਬਚਾਉਣ ਵਾਸਤੇ ਅਸੀਂ ਵੀ ਇੱਕ ਸੰਘਰਸ਼ ਕਰਨਾ ਸ਼ੁਰੂ ਕਰ ਦਿੱਤਾ। ਤੇ ਹੌਲੀ ਹੌਲੀ ਜਿਹੜੀ ਹੈਗੀ ਸੀ ਪੰਜਾਬ ਇੱਕ ਮੰਡੀ ਦੇ ਰੂਪ ਦੇ ਵਿੱਚ ਵੀ ਉਹਨਾਂ ਨੇ ਇੱਕ ਵਸਾਉਣਾ ਸ਼ੁਰੂ ਕਰ ਦਿੱਤਾ। ਪਿੰਡਾਂ ਤੋਂ ਬਾਹਰੋਂ ਆਏ, ਸ਼ਹਿਰਾਂ ਦੇ ਵਿੱਚ ਆ ਕੇ ਸ਼ਹਿਰੀਕਰਨ ਹੋਇਆ, ਉਦਯੋਗੀਕਰਨ ਹੋਇਆ। ਸੋ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਸੀ ਸਾਡੇ ਕੋਲ ਕੀ ਹੈਗਾ ਵਾ ਆਧੁਨਿਕ ਕਾਲ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਸੋ ਅੱਜ ਤੱਕ ਅਸੀਂ ਜਿਹੜਾ ਹੈਗਾ ਵਾ ਉਹ ਚੀਜ਼ਾਂ ਦੇਖ ਰਹੇ ਹਾਂ। ਸੋ ਇਹ ਹੈਗਾ ਸੀ ਪੰਜਾਬ ਦੇ ਬਾਰੇ ਥੋੜ੍ਹਾ ਜਿਹਾ ਟੌਪਿਕ। ਸੋ ਇਸ ਤੋਂ ਇਲਾਵਾ ਅਸੀਂ ਹੁਣ ਨੈਕਸਟ ਟੌਪਿਕ ਜਿਹੜਾ ਕਰਾਂਗੇ ਉਹ ਹੈਗੇ ਵਾ ਪੰਜਾਬ ਦੀ ਜਿਹੜੀ ਭੂਗੋਲਿਕ ਰੂਪਰੇਖਾ। ਨਾਲ ਅਸੀਂ ਇਸ ਦੇ ਵਿੱਚ ਸੋਮੇ ਜਿਹੜੇ ਪੰਜਾਬ ਦੇ ਨੇ ਕਿਹੜੇ ਕਿਹੜੇ ਨੇ ਤੇ ਕਿਹੜੇ ਕਿਹੜੇ ਵਿੱਚ ਆਉਂਦੇ ਨੇ, ਜਿਵੇਂ ਭਾਰਤੀ ਹੋ ਗਏ, ਸਥਾਨਕ ਹੋ ਗਏ, ਠੀਕ ਹੈ। ਸੋ ਇਸ ਦੇ ਬਾਰੇ ਅਸੀਂ ਨੈਕਸਟ ਵੀਡੀਓ ਦੇ ਵਿੱਚ ਪੜਾਂਗੇ। ਇਸ ਤੋਂ ਇਲਾਵਾ ਸਾਡੇ ਕੋਲ ਹੋਰ ਟੌਪਿਕ ਵੀ ਹੈ ਸੱਭਿਆਚਾਰ ਦੇ ਨਾਲ ਰਿਲੇਟਡ, ਜਿਹੜੀ ਕਦਰ ਪ੍ਰਣਾਲੀ ਜਿਹੜੀ ਅਸੀਂ I think ਅਜੇ ਕੀਤੀ ਨਹੀਂ ਹੈ ਕਦਰ ਪ੍ਰਣਾਲੀ, ਸੋ ਉਸ ਦੇ ਬਾਰੇ ਵੀ ਸੱਭਿਆਚਾਰ ਦੇ ਵਿੱਚ ਕਿਵੇਂ ਹੁੰਦੀ ਹੈ ਉਸ ਦੇ ਬਾਰੇ ਵੀ ਪੜਾਂਗੇ। ਸੋ ਵੀਡੀਓ ਦੇਖਦੇ ਰਹੋ, I hope ਤੁਹਾਨੂੰ ਅੱਛੀ ਲੱਗੀ ਹੋਏਗੀ। ਜਸਟ ਇੱਕ ਛੋਟਾ ਜਿਹਾ ਟੌਪਿਕ ਸੀ, ਇੰਨਾ ਜ਼ਿਆਦਾ ਨਹੀਂ ਸੀ, ਨਾ ਹੀ ਕੋਈ ਡਿਫਿਕਲਟ ਸੀ, ਬਸ ਹਾਂ ਥੋੜਾ ਬਹੁਤਾ ਕਿ ਇਹਨੂੰ ਸਮਝਣਾ ਜ਼ਰੂਰੀ ਸੀ, ਉਸ ਇਸ ਕਰਕੇ ਇਸ ਚੀਜ਼ ਨੂੰ ਸਮਝਾਇਆ ਸੀ। ਤੇ ਇਸ ਤੋਂ ਅੱਗੇ ਨੈਕਸਟ ਜਿਹੜੀ ਵੀਡੀਓ ਹੋਏਗੀ ਉਸ ਦੇ ਵਿੱਚ ਅਸੀਂ ਜਿਹੜਾ ਫਾਰਮ ਵਗੈਰਾ ਫਿਲ ਕਰਨਾ ਹੈ ਉਹਨਾਂ ਦੇ ਬਾਰੇ ਗੱਲ ਕਰਾਂਗੇ, ਕਿਵੇਂ ਹੈ ਕਿਵੇਂ ਨਹੀਂ। ਤੇ ਬਾਕੀ ਲਾਈਕਸ ਵੀ ਕਰਕੇ ਜਾਇਓ। Thank you.